ਦਿੱਲੀ ਵਿੱਚ ਵਾਪਰੇ ਸਮੂਹਿਕ ਗੈਂਗ ਰੇਪ ਨੇ ਦੇਸ਼ ਦੀਆਂ ਔਰਤਾਂ ਦੇ ਮਨਾਂ ਤੇ ਡੂੰਘਾ ਅਸਰ ਕੀਤਾ ਹੈ ਸਮੁੱਚੇ ਦੇਸ਼ ਵਿੱਚ ਇਸ ਘਟਨਾ ਨੂੰ ਕਾਨੂੰਨੀ ਘੜਨਾ ਨੂੰ ਜਿੱਥੇ ਚਰਚਾ ਰਹੀ ਹੈ ਉੱਥੇ ਇਸ ਘਟਨਾ ਦੇ ਜੰਮੂ ਕਸ਼ਮੀਰ ਦਾ ਇੱਕ ਨੌਜਵਾਨ ਫਿਲਮ ਨਿਰਦੇਸ਼ਕ ਫਿਲਮ ਬਣਾ ਰਿਹਾ ਹੈ ਇਸ ਫਿਲਮ ਦਾ ਨਾਮ ਹੀ ਦਾਮਨੀ ਰੱਖਿਆ ਗਿਆ ਹੈ ਦਿੱਲੀ ਵਿੱਚ ਵਾਪਰੀ ਸਮੂਹਿਕ ਬਲਾਤਕਾਰ ਦੀ ਘਟਨਾ ਨੇ ਸਮੁੱਚੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਸੀ ਇਸ ਘਟਨਾ ਦਾ ਅਸਰ ਸਮੁੱਚੇ ਦੇਸ਼ ਤੇ ਪਿਆ ਸੀ ਦੇਸ਼ ਭਰ ਚ ਲੋਕਾਂ ਵੱਲੋਂ ਔਰਤਾਂ ਦੀ ਸੁਰੱਖਿਆ ਲਈ ਆਵਾਜ਼ ਉਠਾਈ ਗਈ ਸੀ ਇਸ ਘਟਨਾ ਦਾ ਅਸਰ ਅਜੇ ਵੀ ਲੋਕਾਂ ਨੇ ਮਨਾ ਤੇ ਹੈ ਹੁਣ ਸਾਰੇ ਘਟਨਾ ਕ੍ਰਮ ਤੇ ਜੰਮੂ ਦਾ ਇੱਕ ਨੌਜਵਾਨ ਫਿਲਮ ਬਣਾ ਰਿਹਾ ਹੈ ਉਹ ਇਸ ਫਿਲਮ ਜਰੀਏ ਸਮਾਜ ਨੂੰ ਇੱਕ ਸੇਧ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ ਨੌਜਵਾਨ ਨਿਰਦੇਸ਼ਕ ਸ਼ਾਹਿਦ ਆਜ਼ਮੀ ਵੱਲੋਂ ਆਪਣੀ ਇਸ ਫਿਲਮ ਦਾ ਨਾਮ ਵੀ ਦਾਮਨੀ ਰੱਖਿਆ ਗਿਆ ਐਕਚੁਅਲੀ ਟਾਰਗੇਟ ਬਹੁਤ ਚੀਜ਼ਾਂ ਹੈ ਇਸਮੇ ਸਭ ਤੋਂ ਵੱਡੀ ਚੀਜ਼ ਤੋਂ ਇਹ ਹੈ ਕਿ ਹਮਾਰਾ ਜੋ ਸਿਸਟਮ ਹੈ ਪੂਰਾ ਉਹ ਗਲਤ ਹੈ ਅਕੋਰਡਿੰਗ ਟੂ ਮੀ मेरे हिसाब से दूसरी ये चीज़ है कि कोई सख्त कानून नहीं है इस चीज़ के बारे में कानून होना चाहिए था कोई अगर ऐसा होता तो शायद ऐसा ये जो हर रोज़ हो रहा है वो नहीं होता तो मेरे हिसाब से अगर कानून कोई लॉ बनता है तो उसके बाद भी उसके ऊपर ओबे नहीं किया जाता है वो सबसे बड़ी रॉन्ग चीज़ है तो हमने तो एक छोटा सा एक स्टेप उठाया एक छोटी सी कोशिश है आई होप के लोगों को अच्छी लगे फिल्म एक समझ लो एक श्रद्धांजलि है दामिनी के लिए ਇਸ ਫਿਲਮ ਦੀ ਕਹਾਣੀ ਦਿੱਲੀ ਦੀ ਘਟਨਾ ਨਾਲ ਮਿਲਦੀ ਜੁਲਦੀ ਹੈ ਇਸ ਫਿਲਮ ਚ ਕਈ ਨਵੇਂ ਚਿਹਰਿਆਂ ਨੂੰ ਅਦਾਕਾਰੀ ਕਰਨ ਦਾ ਮੌਕਾ ਦਿੱਤਾ ਗਿਆ ਮੈਂ ਇੱਕ ਇਨਵੈਸਟੀਗੇਸ਼ਨ ਆਫੀਸਰ ਦਾ ਰੋਲ ਕਰ ਰਹੀ ਹਾਂ ਔਰ ਮਤਲਬ ਜੋ ਇਨਸਾਫ ਦਿਲਾ ਰਹੀ ਹੈ ਦਾਮਨੀ ਕੋ ਨਹੀਂ ਹਮ ਜਲਦੀ ਦਿਖਾ ਰਹੇ ਹਾਂ ਹਮ ਇਤਨਾ ਟਾਈਮ ਹੋ ਰਿਹਾ ਮਤਲਬ ਕਿ ਇਤਨਾ ਟਾਈਮ ਹੋ ਰਿਹਾ ਸੋਚਣ ਕੇ ਲਈ ਨਹੀਂ ਲੈ ਰਹੇ ਕਿਉਂਕਿ ਫਾਸਟ ਟ੍ਰੈਕ ਜੋ ਹਮ ਕਹਿ ਰਹੇ ਕਿ ਜਲਦੀ ਸੇ ਜਲਦੀ ਹੋਣਾ ਚਾਹੀਏ ਇਨ ਲੋਗੋ ਕੋ ਸਜ਼ਾ ਮਿਲ ਜਾਏ ਅਗਰ ਦੇਖੋ ਕਿਸੇ ਇੱਕ ਜੈਸੇ ਰੇਪਿਸਟ ਹੈ ਇਨ ਕੋ ਅਗਰ ਔਨ ਦਿਸ ਸਪੌਟ ਮਿਲ ਜਾਏ ऑन दी स्पॉट इन लोगों को अगर मिल जाए जस्टिस लोगों को मिलना चाहिए ये लोग सड़कों पर उतरते हैं कैंडल्स जलाते हैं ये लोग थोड़ी देर के लिए पब्लिसिटी दुनियादारी के लिए बता देते हैं कि हम सब एक हैं यूनिटी के लिए लेकिन ऐसा कुछ नहीं है जो बीतता है वो लड़की पे बीतता है और दूसरी चीज़ ये है कि उन लड़कों को ऑन दी स्पॉट अगर आई थिंक कि मुझे लगता है कि उनको uh, फांसी से बड़ी सज़ा कोई नहीं है अगर फांसी मिल जाती है तो जो जो लड़का नशे में भी करेगा या सोच समझ कर उसको हज़ार बार सोचना पड़ेगा कि इसके बाद सजा सिर्फ मौत है ਇਸ ਫਿਲਮ ਜਰੀਏ ਔਰਤਾਂ ਦੀ ਸਮਾਜ ਪ੍ਰਤੀ ਸੋਚ ਨੂੰ ਪਰਦੇ ਤੇ ਪੇਸ਼ ਕੀਤਾ ਜਾਵੇਗਾ ਇਸ ਦੇ ਨਾਲ ਹੀ ਦੇਸ਼ ਦੀ ਕਾਨੂੰਨ ਵਿਵਸਥਾ ਤੇ ਬਲਾਤਕਾਰ ਵਰਗੇ ਅਪਰਾਧਾਂ 'ਚ ਪੁਲਿਸ ਦੀ ਭੂਮਿਕਾ ਤੇ ਵੀ ਟਕਰਾਕਸ਼ ਕੀਤਾ ਜਾ ਰਿਹਾ ਹੈ ਫਿਲਮ 'ਚ ਕੰਮ ਕਰ ਰਹੇ ਕਲਾਕਾਰਾਂ ਦਾ ਕਹਿਣਾ ਕਿ ਇਹ ਫਿਲਮ ਹਰ ਵਰਗ ਦੇ ਲੋਕਾਂ ਨੂੰ ਪਸੰਦ ਆਵੇਗੀ ਤੋਂ ਇਸ ਵਿੱਚ بتایا ਗਿਆ ਹੈ ਕਿ ਪੁਲਿਸ ਕਿੰਨੀ ਕਰਪਟ ਹੈ ਕਿੰਨੀ ਰਿਸ਼ਵਤ ਖੋ ਰਹੀ ਹੈ ਠੀਕ ਹੈ ਤਾਂ ਇਸ ਕੇਸ ਦੇ ਬਾਰੇ ਵਿੱਚ ਉਹ ਕੋਈ ਇਤਨਾ ਮਤਲਬ ਡੀਪਲੀ ਨਹੀਂ ਲੈ ਰਹੀ ਹੈ कि सिर्फ वो पीछे से पैसा चार्ज जाता है मिनिस्टरों से गवर्नमेंट की तरफ से तो पीस प्लीज चुप हो जाती है तो आगे पब्लिक को परेशानियाँ होती है काफ़ी इस करके तो आजकल हर मैक्सिमम केस में यही हो रहा है इस मूवी में जो मैसेजेज़ हैं रदर देन दामि द विक्टम के अलावा मतलब रेप केसेस के अलावा और भी कई मैसेजेस हैं कि आजकल एडमिनिस्ट्रेटिव सिस्टम को रन अप कैसे करना है ਨਿਰਦੇਸ਼ਕ ਸ਼ਾਹਿਦ ਆਜਮੀ ਦਾ ਕਹਿਣਾ ਕਿ ਉਹਨਾਂ ਨੇ ਇਸ ਫਿਲਮ 'ਚ ਹਕੀਕਤ ਨੂੰ ਬਿਆਨਨ ਦੀ ਕੋਸ਼ਿਸ਼ ਕੀਤੀ ਹੈ। ਤੋਂ ਅਜਿਹੇ 'ਚ ਫਿਲਮ ਨੂੰ ਲੈ ਕੇ ਵਿਵਾਦ ਉੱਠਣਾ ਲਾਜ਼ਮੀ ਗੱਲ ਹੈ। ਪਰ ਫਿਲਹਾਲ ਉਹਨਾਂ ਦਾ ਸਾਰਾ ਧਿਆਨ ਇਸ ਦੇ ਫਲਮਾਂਕਣ ਵਾਲਾ ਹੈ। ਇਹ ਫਿਲਮ ਅਕਤੂਬਰ ਦੇ ਆਖਰੀ ਹਫ਼ਤੇ ਰਿਲੀਜ਼ ਕੀਤੀ ਜਾਵੇਗੀ। ਸਮਾਜ 'ਚ ਵਾਪਰਦੀਆਂ ਅਜਿਹੀਆਂ ਘਟਨਾਵਾਂ ਤੇ ਫਿਲਮਾਂ ਬਣਾਉਣਾ ਬੇहद ਜ਼ਰੂਰੀ ਹੈ। ਕਿਉਂਕਿ ਫਿਲਮਾਂ ਨੂੰ ਅਕਸਰ ਹੀ ਸਮਾਜ ਦਾ ਆਇਨਾ ਕਿਹਾ ਜਾਂਦਾ ਹੈ। ਵੈਸੇ ਵੀ ਫਿਲਮਾਂ ਆਮ ਲੋਕਾਂ ਤੇ ਸਿੱਧਾ ਅਸਰ ਕਰਦੀਆਂ ਨੇ। ਜੰਮੂ ਤੋਂ ਦੀਪਕ ਖਜੂਰੀਆ ਦੇ ਨਾਲ ਸਪਨ ਮੰਚੰਦਾ ਡੇ ਐਂਡ ਨਾਈਟ న్యూਸ